ਅੱਜ ਪੰਜਾਬ ਸਰਕਾਰ ਦੇ ਸਿੱਖਿਆ ਵਿਭਾਗ ਵੱਲੋਂ ਜਾਰੀ ਪੱਤਰ ਅਨੁਸਾਰ ਅਤੇ ਸਿੱਖਿਆ ਮੰਤਰੀ ਜੀ ਅਤੇ ਜ਼ਿਲ੍ਹਾ ਸਿੱਖਿਆ ਅਫਸਰ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਸਰਕਾਰੀ ਪ੍ਰਾਇਮਰੀ ਸਕੂਲ ਕੈਰੇ ਦੇ ਵਿੱਚ, ਜ਼ਿਲ੍ਹਾ ਬਰਨਾਲਾ ਦੇ ਵਿੱਚ FLN ਮੇਲਾ ਨਿਪੁੰਨ ਭਾਰਤ ਮਿਸ਼ਨ ਦੇ ਤਹਿਤ ਲਗਾਇਆ ਗਿਆ, ਜਿਸ ਵਿੱਚ ਸਾਰੇ ਹੀ ਮਾਤਾਵਾਂ ਨੇ, ਬੱਚਿਆਂ ਦੀਆਂ ਮਾਤਾਵਾਂ ਨੇ ਖੂਬ ਹਿੱਸਾ ਲਿਆ ਅਤੇ ਬੱਚਿਆਂ ਦੀਆਂ ਗਤੀਵਿਧੀਆਂ ਕਰਵਾਈਆਂ ਗਈਆਂ ਅਤੇ ਮਾਤਾ ਪਿਤਾ ਨੇ FLN kit ਵਿੱਚ ਜੋ ਵੀ ਸਮਾਨ ਸਕੂਲਾਂ ਦੇ ਵਿੱਚ ਪਹੁੰਚਿਆ ਹੈ, ਉਸ ਦੀ ਵਰਤੋਂ ਬਾਰੇ ਸਿੱਖਿਆ ਅਤੇ ਨਾਲ ਹੀ ਸਮੂਹ ਸਟਾਫ ਨੇ ਸਾਰੀਆਂ ਮਾਤਾਵਾਂ ਨੂੰ FLN mission ਬਾਰੇ, ਭਾਰਤ ਨਿਪੁੰਨ ਮਿਸ਼ਨ ਬਾਰੇ ਅਤੇ ਨਵੀਂ ਸਿੱਖਿਆ ਨੀਤੀ ਬਾਰੇ ਜਾਣਕਾਰੀ ਦਿੱਤੀ।
ਅਤੇ ਸਮੂਹ ਸਟਾਫ ਮੈਂਬਰ ਤੇ ਪਿਆਰੇ ਬੱਚੇ, ਅੱਜ ਦਾ ਜਿਹੜਾ ਇਹ ਪ੍ਰੋਗਰਾਮ ਹੈ ਜੀ, ਇਹਦਾ ਨਾਮ ਹੈ FLN ਮੇਲਾ, ਮਤਲਬ ਫਾਊਂਡੇਸ਼ਨਲ ਨਿਊਮਰੇਸੀ ਤੇ ਲਿਟਰੇਸੀ, ਭਾਵ ਕਿ ਭਾਸ਼ਾ ਤੇ ਗਿਣਤੀ ਦੇ ਨਾਲ ਸੰਬੰਧਿਤ ਤੁਹਾਨੂੰ ਜੋ ਨਵੀਂ ਐਜੂਕੇਸ਼ਨ ਪਾਲਿਸੀ ਦੇ ਅਕੋਰਡਿੰਗ ਬਹੁਤ ਕੁਝ ਬੱਚਿਆਂ ਦੀ ਸਿੱਖਿਆ ਦੇ ਲਈ ਚੇਂਜ ਕੀਤਾ ਜਾ ਰਿਹਾ ਹੈ, ਬਦਲਾਅ ਲਿਆਂਦੇ ਜਾ ਰਹੇ ਨੇ, ਤਾਂ ਕਿ ਬੱਚੇ ਆ ਜਿਹੜੇ ਉਹ ਚੀਜ਼ਾਂ ਜਿਹੜੀਆਂ ਅੱਗੇ ਬੱਚਿਆਂ ਨੂੰ ਆਪਾਂ ਨਹੀਂ ਕਰਵਾਉਂਦੇ ਸੀ, ਜਿਹਦੇ ਨਾਲ ਬੱਚੇ ਦੇ ਵਿੱਚ ਵਿਕਾਸ ਆ ਜਿਹੜੇ ਪ੍ਰੋਪਰ ਤਰੀਕੇ ਨਾਲ ਨਹੀਂ ਹੁੰਦੇ ਸੀ, ਜਿਨ੍ਹਾਂ ਚੀਜ਼ਾਂ ਕਰਕੇ ਕਿਹਾ ਜਾਂਦਾ ਸੀ ਸਰਕਾਰੀ ਸਕੂਲਾਂ ਦੇ ਵਿੱਚ ਸਮੇਂ ਦੇ ਹਾਣੀ ਨਹੀਂ ਪੜ੍ਹਾਇਆ ਜਾਂਦਾ, ਬੱਚਿਆਂ ਨੂੰ ਆਹ ਨਹੀਂ ਦੱਸਿਆ ਜਾਂਦਾ, ਬੱਚਿਆਂ ਨੂੰ ਖੇਡਾਂ ਦੇ ਨਾਲ ਨਹੀਂ ਪੜ੍ਹਾਇਆ ਜਾਂਦਾ, ਉਹ ਚੀਜ਼ਾਂ ਦੇ ਵਿੱਚ ਨਵੀਂ ਐਜੂਕੇਸ਼ਨ ਪਾਲਿਸੀ ਦੇ ਵਿੱਚ, ਨਵੀਂ ਸਿੱਖਿਆ ਨੀਤੀ ਦੇ ਵਿੱਚ ਬਹੁਤ ਸਾਰੇ ਬਦਲਾਅ ਕੀਤੇ ਗਏ। ਇਹ ਜਿਹੜਾ ਤੁਸੀਂ ਸਾਰਾ ਦੇਖ ਰਹੇ ਹੋ, ਇਹਨੂੰ ਅਸੀਂ ਇੱਕ ਨਮੂਨਾ ਕਹਿ ਸਕਦੇ ਹਾਂ ਜਿਹੜਾ ਸਮਾਨ ਸਾਡੇ ਕੋਲੇ ਪਿਆ ਹੈ। ਤਾਂ ਇਹ ਸਰਕਾਰ ਸਾਰਾ ਸਮਾਨ ਆ ਜਿਹੜਾ ਪ੍ਰੋਵਾਈਡ ਕਰਵਾ ਰਹੀ ਹੈ ਤਾਂ ਕਿ ਬੱਚਿਆਂ ਨੂੰ ਸਿੱਖਿਆ ਦੇਣੀ ਹੈ, ਪਰ ਇੰਨੀ ਰੌਚਕਤਾ ਦੇ ਨਾਲ ਤੇ ਉਹਨਾਂ ਨੂੰ ਆਪਣੇ ਪਰਿਵਾਰ ਦੇ ਨਾਲ, ਘਰ ਦੇ ਨਾਲ ਤੇ ਆਸੇ-ਪਾਸੇ ਦੇ ਮਾਹੌਲ ਨਾਲ ਜੋੜ ਕੇ ਸਾਰਾ ਕੁਝ ਸਿਖਾਉਣਾ ਹੈ। ਤਾਂ ਇਸ ਸੰਬੰਧੀ ਅੱਜ ਤੁਹਾਨੂੰ ਇਸ ਲਈ ਬੁਲਾਇਆ ਕਿਉਂਕਿ ਸਰਕਾਰ ਦਾ ਇੱਕ ਪ੍ਰੋਗਰਾਮ ਹੈ ਕਿ ਸੈਕਿੰਡ ਕਲਾਸ ਤੱਕ ਜਿੰਨੇ ਵੀ ਬੱਚੇ ਨੇ, ਉਹਨਾਂ ਦੇ ਮਾਤਾ-ਪਿਤਾ ਨੂੰ, ਉਹਨਾਂ ਦੇ ਦਾਦਾ ਦਾਦੀ ਜੀ ਨੂੰ, ਪਰਿਵਾਰ ਦੇ ਜਿੰਨੇ ਵੀ ਮੈਂਬਰ ਆ, ਸਾਰਿਆਂ ਨੂੰ ਸਕੂਲ ਦੇ ਨਾਲ ਜੋੜ ਕੇ ਤੇ ਜਿੰਨੀ ਵੀ ਇੱਥੇ ਐਕਟੀਵਿਟੀ ਕਰਵਾਈ ਜਾਂਦੀ ਹੈ, ਉਹ ਸਾਰੀ ਐਕਟੀਵਿਟੀ ਸਮਝਾ ਕੇ, ਠੀਕ ਹੈ ਜੀ, ਉਹੀ ਐਕਟੀਵਿਟੀ ਤੁਸੀਂ ਘਰੇ ਕਰਵਾਓ ਬੱਚਿਆਂ ਦੇ ਨਾਲ ਇੱਕ ਮਿੱਕ ਹੋ ਕੇ। ਇੱਥੇ ਤੁਹਾਨੂੰ ਅੱਜ ਦੱਸਾਂਗੇ ਕਿ ਜਿਹੜਾ ਸਮਾਨ ਇੱਥੇ ਦਿੱਤਾ ਗਿਆ ਹੈ, ਉਹ ਤੁਸੀਂ ਸਪੈਸ਼ਲ ਨਹੀਂ ਖਰੀਦਣਾ, ਉਸੇ ਤਰ੍ਹਾਂ ਦੀ ਐਕਟੀਵਿਟੀ ਜੋ ਤੁਹਾਡੇ ਕੋਲ ਘਰ ਦੇ ਵਿੱਚ ਸਮਾਨ ਹੈ, ਉਹ ਕਿਵੇਂ ਸਿਖਾ ਸਕਦੇ ਹੋ। ਜਿਵੇਂ ਤੁਸੀਂ ਰੋਟੀ ਬਣਾਉਂਦੇ ਹੋ, ਬੱਚੇ ਨੂੰ, ਪਹਿਲੀ ਦੇ ਬੱਚੇ ਨੂੰ, ਨਰਸਰੀ ਦੇ ਬੱਚੇ ਨੂੰ ਪੁੱਛ ਸਕਦੇ ਹੋ ਕਿ ਇਹਦੀ ਆਕਾਰ ਕਿਹੋ ਜਿਹਾ। ਕੋਈ ਘਰ ਬੱਚੇ ਨੂੰ ਨਵੇਂ ਕੱਪੜੇ ਲਿਆ ਕੇ ਦਿੰਦੇ ਹੋ, ਉਹਦੇ ਰੰਗ ਪੁੱਛ ਸਕਦੇ ਹੋ। ਕੋਈ ਤੁਸੀਂ ਬੈਠ ਕੇ ਬਟਨ ਲਗਾ ਰਹੇ ਹੋ, ਉਹ ਬੱਚੇ ਨੂੰ ਕਹੋ ਵੀ ਚੁੱਕ ਕੇ ਦਿਓ। ਤੁਸੀਂ ਦਾਲਾਂ ਚੁਗ ਰਹੇ ਹੋ, ਉਹ ਬੱਚੇ ਨੂੰ ਨਾਲ ਲਗਾ ਸਕਦੇ ਹੋ ਤਾਂ ਕਿ ਜਿਹੜੇ ਬੱਚੇ ਦੇ ਸੂਖਮ ਅੰਗ ਨੇ, ਉਹਨਾਂ ਦਾ ਵਿਕਾਸ ਸਹੀ ਤਰੀਕੇ ਨਾਲ ਹੋ ਸਕੇ, ਬੱਚੇ ਉਂਗਲੀਆਂ ਦਾ ਸਹੀ ਇਸਤੇਮਾਲ ਕਰਨਾ ਸਿੱਖਣ। ਠੀਕ ਹੈ ਜੀ। ਇਸੇ ਤਰ੍ਹਾਂ ਬੱਚਿਆਂ ਨੂੰ ਕੋਈ ਚੀਜ਼ਾਂ ਨੇ, ਜਿਵੇਂ ਨੁਕੀਲੀਆਂ ਚੀਜ਼ਾਂ ਨੇ, ਉਹਨਾਂ ਨੂੰ ਤੁਸੀਂ ਕੋਲੇ ਬੈਠੇ ਹੋ, ਸੂਈ ਦੀ ਵਰਤੋਂ ਕਰ ਰਹੇ ਹੋ, ਉਹਦੇ ਬਾਰੇ ਦੱਸਣਾ ਕਿ ਇਹ ਕੀ ਕੰਮ ਆਉਂਦੀਆਂ ਨੇ ਤੇ ਇਹਨਾਂ ਤੋਂ ਕਿਵੇਂ ਬਚਣਾ, ਕਿਉਂਕਿ ਜ਼ਿਆਦਾਤਰ ਦੇਖਿਆ ਕਿ ਬੱਚੇ ਘਰੇ ਇਹ ਚੀਜ਼ ਸਮਝ ਨਹੀਂ ਪਾਉਂਦੇ ਵੀ ਇਹਦੇ ਨਾਲ ਸਾਡੇ ਸੱਟ ਵੱਜ ਜਾਂਦੀ ਹੈ ਜਾਂ ਇਹ ਤੋਂ ਕਿਵੇਂ। ਤਾਂ ਉਹਦਾ ਕਾਰਨ ਇਹੀ ਹੈ ਕਿ ਬੱਚੇ ਘਰ ਜਾ ਕੇ ਕੈਲੰਡਰ ਦੇ ਉੱਪਰ ਤਰੀਕਾਂ ਹੁੰਦੀਆਂ, ਉਹਦੇ ਤੋਂ ਬੱਚੇ ਨੂੰ ਗਿਣਤੀ ਵੀ ਸਿਖਾ ਸਕਦੇ ਹੋ, ਜਿਹੜੇ ਜਿਹੜੇ ਬੱਚੇ ਮਤਲਬ ਸਮਝ ਜਾਂਦੇ ਆ, ਦਿਨ, ਸਮਾਂ, ਤਰੀਕ, ਇਸ ਤਰ੍ਹਾਂ ਦੀਆਂ ਐਕਟੀਵਿਟੀ ਤੁਸੀਂ ਘਰੇ ਜਿਵੇਂ ਵੀ ਤੁਹਾਨੂੰ ਰਿਲਾਇਬਲ ਲੱਗਦਾ ਹੈ, ਤੁਸੀਂ ਉਹ ਬੱਚੇ ਨੂੰ ਕਰਵਾਉਂਦੇ ਹੋ। ਜਿਵੇਂ ਬਹਾਨੇ ਨਾਲ ਹੀ ਬੱਚੇ ਨੂੰ ਕਹਿੰਦਾ, "ਪੁੱਤ ਦੇਖੀਂ ਵੱਡੀ ਸੂਈ ਕਿੰਨੇ ਤੇ ਹੈ, ਛੋਟੀ ਸੂਈ ਕਿੰਨੇ ਤੇ ਹੈ?" ਉਹਨੂੰ ਵੱਡੇ ਛੋਟੇ ਦਾ ਵੀ ਪਤਾ ਲੱਗ ਗਿਆ, ਨੰਬਰਾਂ ਦਾ ਵੀ ਪਤਾ ਲੱਗ ਗਿਆ। ਹੌਲੀ ਹੌਲੀ ਇਸੇ ਤਰ੍ਹਾਂ ਫਿਰ ਆਪਾਂ ਉਹਨੂੰ ਅੱਗੇ ਟਾਈਮ ਪਤਾ ਲੱਗ ਜਾਂਦਾ। ਇਸੇ ਤਰ੍ਹਾਂ ਘਰ ਦੇ ਵਿੱਚ ਬਹੁਤ ਸਾਰੀਆਂ ਆਪਣੇ ਕੋਲੇ ਜੀ ਸ਼ੇਪਸ ਹੁੰਦੀਆਂ ਨੇ, ਦਰਵਾਜ਼ੇ ਹੋ ਗਏ, ਖਿੜਕੀ ਹੋ ਗਈ, ਰੋਸ਼ਨਦਾਨ ਹੋ ਗਈ, ਰੋਟੀ ਹੋ ਗਈ, ਪਰੌਂਠਾ ਹੋ ਗਿਆ, ਸਿਲੰਡਰ, ਸਾਰੀਆਂ ਚੀਜ਼ਾਂ ਆਪਾਂ ਬੱਚੇ ਨੂੰ ਉਹ ਆਕਾਰ ਦੱਸ ਸਕਦੇ ਹਾਂ ਕਿ ਪੁੱਤ ਸਿਲੰਡਰ ਹੈ। ਜਦੋਂ ਵੱਡਾ ਹੋ ਗਿਆ, ਉਹਨੂੰ ਆਪੇ ਪਤਾ ਲੱਗ ਜੂ ਵੀ ਅੱਛਾ, ਜਿਹੜਾ ਇਹ ਤਿੰਨ ਪਾਸਿਆਂ ਵਾਲਾ, ਸਾਰੇ ਪਾਸੇ ਦੇਖਿਆ ਜਾ ਸਕਦਾ ਹੈ, ਉੱਪਰਲੇ ਪਾਸੇ, ਥੱਲੇਲੇ ਪਾਸੇ ਗੋਲ ਹੁੰਦਾ, ਇਹਨੂੰ ਸਿਲੰਡਰ ਕਹਿੰਦੇ ਆ। ਜਦੋਂ ਤੁਸੀਂ ਉਹਨੂੰ ਇੱਕ ਵਾਰੀ ਨਾਮ ਸਿਖਾਤਾ ਨਾ, ਬੱਚਾ ਸਿੱਖ ਜੂ। ਬੱਚੇ ਨੂੰ ਜਿਵੇਂ ਕੰਧ ਬਾਰੇ ਦੱਸਤਾ, ਜੇ ਕੋਈ ਚੌਰਸ ਹੈ ਜਾਂ ਆਇਤਾਕਾਰ, ਕੁਝ ਵੀ, ਜਿਵੇਂ ਤੁਸੀਂ ਪਰੌਂਠੀ ਬਣਾਈ ਵੀ ਪੁੱਤ ਚੌਰਸ ਪਰੌਂਠੀ ਹੈ, ਛੋਟੇ ਬੱਚਿਆਂ ਨੂੰ ਇਸ ਤਰ੍ਹਾਂ ਦੱਸ ਸਕਦੇ ਹੋ, ਕੋਈ ਤਿਕੋਣ ਆਕਾਰ ਦਾ ਪਰੌਂਠਾ ਬਣਾ ਲੈਂਦੇ ਹੋ, ਠੀਕ ਹੈ ਜੀ। ਇਸੇ ਤਰ੍ਹਾਂ ਮੰਨ ਲਓ ਤੁਸੀਂ ਬਟਨ ਵਰਤਦੇ ਹੋ ਘਰੇ, ਤੁਸੀਂ ਬਟਨ ਵਰਤਦੇ ਹੋ, ਬੱਚੇ ਨੂੰ ਜਿਵੇਂ ਸੂਈ ਦੇ ਵਿੱਚ ਪਾਉਣਾ, ਸੂਈ ਨਾ ਦਿਓ, ਸੂਈ ਨੂੰ ਇੱਕ ਵਾਰੀ ਦੱਸ ਦਿਓ, ਧਾਗੇ ਦੇ ਵਿੱਚ ਦੀ ਪਾਉਣ ਲਈ ਕਹਿ ਦਿਓ। ਜਾਂ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਹੋਰ ਚੀਜ਼ਾਂ ਆਪਣੀਆਂ, ਮੰਨ ਲਓ ਜਿਵੇਂ ਆਟੇ ਦੀ ਆਪਾਂ ਕੁਝ ਚੀਜ਼ ਬਣਾ ਲੈਂਦੇ ਹਾਂ ਛੋਟੀਆਂ ਛੋਟੀਆਂ, ਉਹਦੇ ਵਿੱਚ ਸੁਰਾਖ ਕਰਕੇ ਦੇ ਦਿਓ, ਬੱਚਾ ਬੈਠਾ। ਮਤਲਬ ਕਹਿਣ ਦਾ ਮਤਲਬ ਇਹ ਵੀ ਜਦੋਂ ਤੁਸੀਂ ਇਹ ਚੀਜ਼ਾਂ ਬਾਰੇ ਸਿਖਾਓਗੇ ਨਾ, ਬੱਚਾ ਐਂ ਚੱਕ ਬੱਚਾ ਹੁਣ ਐਂ ਚੱਕੂਗਾ, ਇਕੱਠੀਆਂ ਚੱਕੂ। ਜਦੋਂ ਤੁਸੀਂ ਉਹਨੂੰ ਕਹੋ ਵੀ ਇੱਕ ਇੱਕ ਚੱਕਣੀ ਹੈ, ਕਾਲੇ ਰੰਗ ਦੀ ਚੱਕਣੀ ਹੈ, ਠੀਕ ਹੈ, ਕੋਈ ਬਟਨ ਤੁਸੀਂ ਘਰੇ ਪਈ ਹੁੰਦੇ ਨੇ, ਬੱਚਾ ਹੁਣ ਪਤਾ ਲੱਗਿਆ ਵੀ ਆਹ ਦੋ ਉਂਗਲਾਂ ਨਾਲ ਹੀ ਚੱਕਣੀ। ਜਿਹੜੀ ਚੀਜ਼ ਆ ਕੇ ਬੱਚੇ ਨੇ ਤੀਜੀ ਕਲਾਸ ਸਿੱਖਣੀ ਹੈ, ਉਹ ਪਹਿਲੀ ਚੀਜ਼ ਸਿੱਖਣੀ, ਠੀਕ ਹੈ ਜੀ। ਇਸ ਤਰ੍ਹਾਂ ਦੀਆਂ ਐਕਟੀਵਿਟੀਜ਼ ਹੋ ਗਈਆਂ। ਜਿਵੇਂ ਅਸੀਂ ਇੱਕ ਆਹ ਕਰਵਾਉਂਦੇ ਆ, ਇਹਦੇ ਵਿੱਚ ਇਹ ਗਿੱਲੇ ਕਰਕੇ ਜੀ ਚਿਪਕਾਣੇ ਹੁੰਦੇ ਆ। ਮੇਨ ਮਕਸਦ ਇਹਦਾ ਕੋਈ ਹੁੰਦਾ ਹੈਗਾ ਪਹਿਲਾਂ ਬੱਚਿਆਂ ਨੂੰ ਗਿਣਤੀ ਤੇ ਰੰਗ, ਠੀਕ ਹੈ ਜੀ। ਜਿਵੇਂ ਇਹਨੂੰ ਬੱਚੇ ਨੂੰ ਕਿਹਾ ਕਿ ਲਾਲ ਰੰਗ ਦੇ ਤੁਸੀਂ ਚੱਕੋ ਤੇ ਇੱਥੇ ਚਿਪਕਾਓ ਜੀ, ਤਾਂ ਬੱਚਾ ਇੱਥੇ ਚਿਪਕਾਏਗਾ। ਜੇ ਉਹ ਬੱਚਾ ਗਲਤ ਹੈ, ਜੇ ਬੱਚਾ ਗਲਤ ਰੰਗ ਦਾ ਚੱਕਦਾ ਜੀ, ਤਾਂ ਆਪਾਂ ਉਹਨੂੰ ਨਾਲ ਦੀ ਨਾਲ ਟੋਕ ਸਕਦੇ ਹਾਂ ਵੀ ਪੁੱਤ ਪਛਾਣੀ ਕਿਹੜਾ ਰੰਗ ਹੈ। ਜਿਵੇਂ ਲਾਲ ਕਿਹਾ, ਉਹਨੇ ਨੀਲਾ ਲਾਤਾ, it means ਬੱਚੇ ਨੂੰ ਹਜੇ ਪੂਰੀ ਤਰ੍ਹਾਂ ਲਾਲ ਨੀਲੇ ਦਾ ਪਤਾ ਨਹੀਂ ਲੱਗਿਆ। ਤਾਂ ਤੁਹਾਨੂੰ ਘਰੇ ਵੀ ਪਤਾ ਲੱਗੂ ਵੀ ਪਹਿਲੀ ਦਾ ਬੱਚਾ ਸਾਡਾ, ਵੀ ਉਹਨੂੰ ਇਸ ਚੀਜ਼ ਬਾਰੇ ਪਤਾ ਲੱਗਿਆ ਕਿ ਨਹੀਂ ਲੱਗਿਆ, ਠੀਕ ਹੈ ਜੀ। ਤਾਂ ਆਪਾਂ ਜ਼ਿਆਦਾਤਰ ਕੰਮ ਬੱਚਾ ਘਰੇ ਵੀ ਇੰਟਰਸਟ ਲਊਗਾ ਇਸ ਚੀਜ਼ ਨੂੰ। ਜਿਵੇਂ ਪਹਿਲਾਂ ਪੁਰਾਣੇ ਸਮੇਂ 'ਚ ਆਪਾਂ ਦੇਖਦੇ ਸੀ, ਮਿੱਟੀ ਦੇ ਕੋਈ ਨਾ ਕੋਈ ਚੀਜ਼ ਬਣਾਈ ਜਾਂਦੇ ਰਹਿੰਦੇ ਸੀ, ਰੋੜੇ ਆਪ ਹੀ ਘੜ ਘੁੜ ਕੇ ਬਣਾ ਲਏ, ਪੱਤਿਆਂ ਦੀਆਂ ਗੋਲ ਟਿੱਕੀਆਂ ਕੱਟ ਲਈਆਂ, ਬੱਚੇ ਬੜੇ ਇੰਟਰਸਟ ਨਾਲ ਇਹ ਚੀਜ਼ਾਂ ਕਰਦੇ ਸੀ। ਇਸੇ ਤਰ੍ਹਾਂ ਘਰ ਦੇ ਵਿੱਚ ਆਮ ਹੀ ਹਰੇਕ ਪੇਰੈਂਟਸ ਦਾ ਲੂਡੋ ਲਿਆ ਕੇ ਦਿੰਦਾ। Clapping, clapping, clapping. ਜਿਹੜਾ ਬੱਚਾ ਸਹੀ ਪਾਰ ਕਰ ਜੂ, ਕਲੈਪਿੰਗ ਕਰਨੀ ਹੈ, ਠੀਕ ਹੈ, ਜਦੋਂ ਸਹੀ ਪਾਰ ਕਰ ਗਿਆ। ਬੱਚਾ ਬਦਲੀ ਚੱਲੋ ਮੈਡਮ, ਸਾਈਡ ਤੇ।
ਤਾਂ ਅੱਜ ਇਸ ਮੇਲੇ ਦਾ